ਹੁਣ ਗਰਮੀ ਆ ਗਈ ਆ ਤੇ ਇੱਥੇ ਕੈਨੇਡਾ ਵਿੱਚ ਕੀ ਆ, ਲੋਕ ਆ ਜਿਹੜੇ ਘੱਟ ਹੀ ਕੱਪੜੇ ਪਾਉਂਦੇ ਆ, ਚਾਹੇ ਉਹ ਬੁੜੀਆਂ ਹੋਣ ਤੇ ਚਾਹੇ ਬੰਦੇ। ਪਰ ਇੱਥੇ ਯਾਰ ਮੈਂ ਇੱਕ ਚੀਜ਼ ਦੇਖੀ ਆ, ਜਿਹੜੇ ਹੁਣ ਮੇਰੇ ਨਾਲ ਪੜ੍ਹਦੇ ਨੇ ਜਾਂ ਕੰਮ ਕਰਦੇ ਨੇ, ਉਹਨਾਂ ਦਾ ਕੀ ਆ, ਉਹ ਇੱਕ ਹੀ ਗੱਲ ਕਹਿੰਦੇ ਆ ਮੁੰਡੇ ਖਾਸ ਕਰਕੇ ਕਿ ਹੁਣ ਗਰਮੀ ਆ ਗਈ ਆ ਤੇ ਕੁੜੀਆਂ ਦੇ ਕੀ ਆ ਛੋਟੇ ਛੋਟੇ ਕੱਪੜੇ ਪਾਏ ਹੋਇਆ ਕਰਨਗੇ, ਆਪਾਂ ਫਲਾਨੀ ਜਗ੍ਹਾ ਜਾਵਾਂਗੇ ਤੇ ਆਪਾਂ ਢਮਕੀ ਜਗ੍ਹਾ ਜਾਵਾਂਗੇ। ਤਾਂ ਇਹ ਗੱਲਾਂ ਜਿਹੜੇ ਕਰਦੇ ਜ਼ਿਆਦਾਤਰ ਉੱਦਾਂ ਦੇ ਮੁੰਡੇ ਹੀ ਆ ਜਿਨ੍ਹਾਂ ਨੂੰ ਮਤਲਬ ਘਰੋਂ ਕੀ ਆ ਜਿਹੜੇ ਉਹ ਇੱਥੇ ਸਿਰਫ ਐਸ਼ ਕਰਨ ਆਏ ਆ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੱਲ੍ਹ ਨੂੰ ਉਹਨਾਂ ਦਾ ਇੱਥੇ ਕੁਛ ਬਣੇ ਚਾਹੇ ਨਾ ਬਣੇ, ਉਹ ਮੁੜ ਵੀ ਜਾਣਗੇ, ਉਹਨਾਂ ਨੂੰ ਕਿਸੇ ਨੇ ਇਹ ਨਹੀਂ ਕਹਿਣਾ ਕਿ ਆਪਾਂ, ਉਹਨਾਂ ਦੇ ਮਾਂ ਪਿਓ ਨੇ ਇਹ ਨਹੀਂ ਕਹਿਣਾ ਕਿ ਤੁਸੀਂ ਉੱਥੇ ਕੀ ਕਰਿਆ ਕੀ ਨਹੀਂ ਕਰਿਆ, ਓਕੇ ਤੁਸੀਂ ਆ ਗਏ ਆ ਠੀਕ ਹੈ। ਤੇ ਉਹਨਾਂ ਦੀ ਹੁਣ ਪਲੈਨਿੰਗ ਕੀ ਆ, ਕੱਲ੍ਹ ਮੈਂ ਕਾਲਜ ਗਿਆ ਤੇ ਉੱਥੇ ਮੁੰਡਿਆਂ ਦੀ ਪਲੈਨਿੰਗ ਕੀ ਸੀ ਕਿ ਆਪਾਂ ਫਲਾਨੇ ਬੀਚ 'ਤੇ ਜਾਵਾਂਗੇ, ਉੱਥੇ ਕੁੜੀਆਂ ਜਿਹੜੀਆਂ ਬਹੁਤ ਛੋਟੇ ਕੱਪੜੇ ਪਾ ਕੇ ਆਉਂਦੀਆਂ। ਤਾਂ ਯਾਰ ਮਤਲਬ ਸੋਚ ਤਾਂ ਇਹ ਹੋਣੀ ਚਾਹੀਦੀ ਆ ਕਿ ਹੁਣ ਗਰਮੀ ਆ ਗਈ ਆ, ਕੰਮ ਹੈ ਜਿਹੜੇ ਵੇਅਰ ਹਾਊਸ ਹੈ ਜਾਂ ਆਸੇ-ਪਾਸੇ ਜਿੰਨੇ ਵੀ ਆ ਉਹ ਵੱਧ ਜਾਂਦੇ ਨੇ ਕੰਮ, ਨੋਰਮਲ ਮਤਲਬ ਜਿੱਦਾਂ ਸਿਆਲ ਵਿੱਚ ਥੋੜ੍ਹੇ ਜਿਹੇ ਕੰਮ ਹੈ ਘੱਟ ਜਾਂਦੇ ਨੇ। ਇਹ ਹੁੰਦਾ ਕਿ ਹੁਣ ਕੰਮ ਹੈ ਜਿਹੜੇ ਵਧਣਗੇ, ਆਪਾਂ ਫਲਾਨੀ ਕੰਪਨੀ ਨੂੰ ਪੁੱਛੀਏ, ਆਪਾਂ ਫਲਾਨੀ ਜਗ੍ਹਾ ਜਾਈਏ, ਫਲਾਨੇ ਦੋਸਤ ਨੂੰ ਪੁੱਛੀਏ ਕਿ ਮੈਨੂੰ ਕਿੱਥੇ ਕੰਮ ਮਿਲ ਸਕਦਾ ਅਤੇ ਕਿੱਥੇ ਆਪਾਂ ਜਿਹੜਾ ਹੋਰ ਇੱਕ ਦਿਨ ਲਾ ਸਕਦੇ ਹਾਂ, ਵੀਕਐਂਡ 'ਤੇ ਕੰਮ ਲੱਭ ਸਕਦੇ ਹਾਂ। ਪਰ ਗੱਲ ਤਾਂ ਉਹੀ ਆ, ਜਦੋਂ ਆਪਾਂ ਇੱਕ ਬੰਦਾ ਸਾਰਾ ਦਿਨ ਇੰਸਟਾਗ੍ਰਾਮ 'ਤੇ ਵੀ ਉਹ ਚੀਜ਼ਾਂ ਹੀ ਦੇਖੀ ਜਾਣੀਆਂ, ਨੈੱਟ 'ਤੇ ਵੀ ਉਹ ਚੀਜ਼ਾਂ ਦੇਖੀ ਜਾਣੀਆਂ, ਤਾਂ ਦਿਮਾਗ ਕੀ ਆ ਫਿਰ ਉੱਥੇ ਜੀ ਜਿਹੜਾ ਉਹ ਬੰਦੇ ਦਾ ਕੀ ਅੜ ਕੇ ਰਹਿ ਜਾਂਦਾ। ਚਲੋ ਇੱਥੋਂ ਦੇ ਲੋਕਾਂ ਦਾ ਕਲਚਰ ਆ, ਉਹ ਇਹ ਚੀਜ਼ਾਂ ਨੂੰ ਨਹੀਂ ਫੀਲ ਕਰਦੇ, ਮਤਲਬ ਉਹ ਛੋਟੇ ਕੱਪੜੇ ਪਾਉਂਦੇ ਨੇ ਕਿ ਉਹ ਮਤਲਬ ਲੋਕਾਂ ਦੀ ਇੱਦੀ ਨਹੀਂ ਪਰਵਾਹ ਕਰਦੇ। ਪਰ ਆਪਾਂ ਨੂੰ ਤਾਂ ਇਹ ਸੋਚ ਨਹੀਂ ਰੱਖਣੀ ਚਾਹੀਦੀ ਕਿ ਉਹ ਫਲਾਨੀ ਕੁੜੀ ਆ ਜਾਂ ਉੱਥੇ ਬਹੁਤ ਸਾਰਾ ਇੱਕ ਗਰੁੱਪ ਹੈ ਇੱਦਾਂ ਬੀਚ 'ਤੇ ਜਾਂ ਉਹ ਇੰਜੋਏ ਕਰਨ ਜਾਂਦੇ ਨੇ ਅਤੇ ਤੁਸੀਂ ਕੀ ਉਹਨਾਂ ਨੂੰ ਦੇਖਣ ਉੱਥੇ। ਅਤੇ ਬਾਕੀ ਗੱਲ ਇਹ ਆ ਕਿ ਉਹਨਾਂ ਨੂੰ ਦੇਖ ਕੇ ਤੁਸੀਂ ਮਤਲਬ ਕੀ ਕਰ ਲਓਗੇ ਯਾਰ, ਜਦੋਂ ਤੁਸੀਂ ਸਾਰਾ ਦਿਨ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਅਤੇ ਕ੍ਰੋਮ 'ਚ ਇਹ ਚੀਜ਼ਾਂ ਦੇਖ ਦੇਖ ਕੇ ਨਹੀਂ ਤੁਸੀਂ ਰੱਜਦੇ, ਤੁਹਾਡੀ ਪਿਆਸ ਨਹੀਂ ਬੁਝਦੀ, ਫਿਰ ਉੱਥੇ ਤੁਸੀਂ ਦੋ ਚਾਰ ਮਿੰਟ, ਦੋ ਤਿੰਨ ਘੰਟੇ ਉਹ ਚੀਜ਼ਾਂ ਨੂੰ ਦੇਖ ਕੇ ਕੀ ਤੁਹਾਨੂੰ ਸੈਟਿਸਫੈਕਸ਼ਨ ਮਿਲ ਜੂਗੀ। ਤਾਂ ਜਿਹੜੇ ਬੰਦੇ ਇੱਥੇ ਮਜਬੂਰੀ ਕਰਕੇ ਆਏ ਨੇ ਕੈਨੇਡਾ ਵਿੱਚ, ਉਹ ਤਾਂ ਨਹੀਂ ਇਹ ਚੀਜ਼ਾਂ ਵੱਲ ਜ਼ਿਆਦਾਤਰ ਜਾਂਦੇ। ਜ਼ਿਆਦਾਤਰ ਉਹ ਮਤਲਬ ਇੱਦਾਂ ਦੇ ਹੁੰਦੇ ਆ ਇੱਥੇ ਮੁੰਡੇ ਜਿਹੜੇ ਕਿ ਆ ਬਸ ਇਹ ਕੰਮਾਂ ਵਾਸਤੇ ਹੀ ਆਏ ਆ, ਫਲਾਨੀ ਜਗ੍ਹਾ ਜਾ ਵੜੇ, ਢੌਂਕੀ ਜਗ੍ਹਾ ਜਾ ਵੜੇ, ਘਰੋਂ ਪੈਸੇ ਮੰਗਾ ਲਏ। ਤਾਂ ਉਹ ਲੋਕ ਹੀ ਇੱਥੇ ਇੱਦਾਂ ਦੇ ਕੰਮ ਕਰਦੇ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਵੀ ਉਹਨਾਂ ਦੇ ਘਰ ਦੇ ਕੀ ਹਾਲਾਤ ਨੇ, ਉਹ ਮਜਬੂਰੀ ਵਿੱਚ ਇੱਥੇ ਆਏ ਨੇ, ਤਾਂ ਉਹ ਇਹ ਚੀਜ਼ਾਂ ਸਭ ਨਹੀਂ ਕਰਦੇ।